ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਕਲਾ ਚ ਰੱਖੇ।
ਅੱਛਾ ਜੀ, ਜਿਵੇਂ ਕਿ ਪੰਜਾਬ ਦੇ ਵਿੱਚ ਹਾਸੀਆਂ ਖੇਡੀਆਂ ਦੇ ਵਿੱਚ ਇੱਕ ਬੜਾ ਵੱਡਾ ਨਾਮ ਆਂਦਾ ਤਾਰੀ ਬਾਬਾ।
ਬਿਲਕੁਲ।
ਠੀਕ ਹੈ, ਇਹ ਆਪਣੀ ਰੀਅਲ ਲਾਈਫ ਨੂੰ ਸੁਣਾਉਂਦੇ ਨੇ, ਠੀਕ ਹੈ, ਤੇ ਲੇਕਿਨ ਬੜੇ ਹੀ ਫਨੀ ਤਰੀਕੇ ਦੇ ਨਾਲ, ਤੇ ਜੋ ਜੋ ਉਹਨਾਂ ਦੀ ਜ਼ਿੰਦਗੀ 'ਚ ਬੀਤਿਆ, ਤੇ ਜਿਵੇਂ ਕਹਿੰਦੇ ਨੇ ਨਾ ਜ਼ਿੰਦਗੀ ਦੇ ਤਜਰਬੇ, ਇਹ ਆਪਣੀ ਜ਼ਿੰਦਗੀ ਦੇ ਤਜਰਬੇ ਸੁਣਾਉਂਦੇ ਜਿਹੜੇ ਇਹਨਾਂ ਨਾਲ ਹੋਏ ਹੋਏ ਨੇ ਤੇ ਜਿਹੜੇ ਇਹਨਾਂ ਨੇ ਕੀਤੇ ਹੋਏ ਨੇ।
ਹਾਂਜੀ, ਬਿਲਕੁਲ
ਪਹਿਲੇ ਇਹਨਾਂ ਦਾ ਬ੍ਰੌਡਕਾਸਟ ਹੈ, ਕਾਫੀ ਵੱਡਾ ਹੈ
ਬਿਲਕੁਲ।
ਪੋਡਕਾਸਟ।
ਪੋਡਕਾਸਟ ਹੈ, ਤੇ ਲੇਕਿਨ ਆਪਾਂ ਇਹਨੂੰ ਤਰੀਕੇ ਦੇ ਨਾਲ ਦੇਖਾਂਗੇ, ਥੋੜਾ ਥੋੜਾ ਕਰਕੇ ਆਪਣੀ ਫੈਮਿਲੀਜ਼ ਦੇ ਨਾਲ ਸ਼ੇਅਰ ਕਰਾਂਗੇ।
ਹਾਂ, ਲੋਕ ਆਵਾਜ਼ ਟੀਵੀ ਦੀ ਮੇਰੇ ਖਿਆਲ ਉਹਨਾਂ ਨੇ ਪੋਡਕਾਸਟ ਕੀਤਾ।
ਹਾਂ, ਲੋਕ ਆਵਾਜ਼ ਵਾਲਿਆਂ ਨੇ ਬਣਾਈ ਹੋਈ ਹੈ ਵਾਲੀ।
ਬੱਸ ਚਲਾਈ ਆ ਮੈਂ ਬਹੁਤ ਟਾਈਮ, ਇੰਨੀ ਬੱਸ ਭਰੀ ਹੁੰਦੀ ਸੀ, ਬਾਰੀਆਂ ਨਾਲ ਲਮਕਦੇ ਸੀ ਲੋਕ। ਤੇ ਜਦੋਂ ਮੈਂ ਮਾਰਿਆ ਬ੍ਰੇਕਾਂ ਤੇ ਪੈਡਲ ਤੇ ਬ੍ਰੇਕਾਂ ਜਵਾਬ ਦੇ ਗਈ। ਸਾਹਮਣੇ ਸੀ ਭੱਠਾ, ਮੈਂ ਕਿਹਾ ਵੀ ਭੱਠੇ 'ਚ ਵਾੜ ਦਿਆਂਗੇ।
ਅੱਛਾ। ਹਾਂ।
ਉਹ ਡੀ ਵਾਲੇ ਨੇ ਵੀ ਸੋਚ ਲਿਆ ਵੀ ਆਪਾਂ ਭੱਠੇ 'ਚ ਵਾੜ ਦਿਆਂਗੇ।
ਹਾਂ।
ਹੁਣ ਮੈਨੂੰ ਤਾਂ, ਮੈਂ ਤਾਂ ਆਪਦੀ ਭੱਠੇ 'ਚ ਵਾੜਨੀ ਸੀ, ਮੈਂ ਤਾਂ ਪਹਿਲਾਂ ਹੀ ਮੂਡ 'ਚ ਸੀ। ਉਹ ਕੰਜਰ ਦੇ ਨੇ ਉਹਨੇ ਵੀ ਭੱਠੇ 'ਚ ਵਾੜਤੀ, ਮੈਂ ਵੀ। ਉਹ ਮੇਰੇ ਮੂਹਰੇ, ਮੈਂ ਉਹਦੇ ਮਗਰ, ਭੱਠੇ ਦੇ ਆਲੇ ਦਾਲੇ। ਬਾਬਾ ਉਹ ਭੱਠੇ ਵਾਲਾ ਵੇਖੇ ਵੀ ਸਹੁਰੇ ਦੇ ਨੇ ਘਰ ਦਾ ਗੌਰ ਕਰਿਆ, ਦਿਸਣੋਂ ਹਟਾਇਆ ਪਿਆ, ਯਾਰ ਗੱਲ ਕੀ ਬਣ ਗਈ ਭੱਠੇ 'ਚ ਆਪਣੇ। ਬਾਬਾ ਬ੍ਰੇਕਾਂ ਵੀ ਬਹੁਤ ਛੱਡਦੀ ਸੀ ਉਹ।
ਅੱਛਾ।
ਇੱਕ ਵਾਰੀ ਮਹਾਰਾਜ ਛੱਡ ਗਈ।
ਅੱਛਾ।
ਗਾਂਹ ਭਰਾਵਾ ਟੈਲੀਫੋਨ ਵਾਲੇ ਸੀ, ਪਤਾ ਨਹੀਂ ਕਾਹਦੇ ਵਾਲੇ ਸੀ, ਉਹ ਲੈਣ ਜੀ ਪੱਟੀ ਬੈਠੇ ਵਿਚਾਲੇ।
ਅੱਛਾ।
ਉਹਨਾਂ ਦਾ ਕਹੇ ਬੋਰਡ ਜਿਹਾ ਲਾਇਆ ਸੜਿਆ ਜਾ ਵੀ ਰਾਹ ਬੰਦ ਹੈ। ਉਹ ਕਰੇ ਉਹ, ਮੈਂ ਕਿਹਾ ਭਾਜੋ ਯਾਰ ਤੁਸੀਂ। ਮੈਂ ਹੁਣ ਹੌਲੀ ਹੌਲੀ ਆਉਂਦਾ ਸੀਗਾ, ਟਾਈਮ ਖੁੱਲਾ ਹੁੰਦਾ ਸੀ ਸਾਡੇ ਕੋਲੇ।
ਹੂੰ।
ਮੈਂ ਹੌਲੀ ਹੌਲੀ ਆਵਾਂ, ਬੇਬੇ ਨੇ ਆਖਿਆ ਵੀ ਭਾਈ ਤੋਰਦਾ ਨਹੀਂ ਬਸ।
ਹੂੰ।
ਜਦੋਂ ਹੁਣ ਫੁੱਲ ਸਪੀਡ ਤੇ ਹੋ ਗਈ, ਬੇਬੇ ਦਾ ਇੱਕ ਹੱਥੋਂ ਪੈਪ ਨੂੰ ਪਾਇਆ ਵਾ ਵਿਚਾਲੇ, ਇੱਕ ਹੱਥ 'ਚ ਮਾਲਾ, ਬੇਬੇ ਨੇ 70 ਤੇ ਕਰਤੀ ਮਾਲਾ।
ਹਾਂ।
ਵੇ ਵੇ ਹੌਲੀ ਵੇ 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 ਭਾਈ ਦੇਖੀ ਵੇ ਗਈ ਗਈ ਵੇ ਭਾਈ ਮੂਹਰੇ ਬੱਸ, ਵੇ ਭਾਈ ਟਰੱਕ, ਵੇ ਭਾਈ।
ਅੱਛਾ, ਅਕਸਰ ਔਰਤਾਂ ਦੀ ਇਹੀ ਆਦਤ ਹੁੰਦੀ ਹੈ।
ਸਾਡੇ ਕੋਲੇ ਤਾਂ ਅਸੀਂ ਤਾਂ ਦੋ ਢਾਬੇ ਲੈ ਲਏ ਬਾਈ।
ਅੱਛਾ।
ਇੱਕ ਉੱਥੇ ਸੁੱਖਾ ਬਦਮਾਸ਼ ਹੁੰਦਾ ਸੀ, ਆਏ ਕਾ ਤੇ 3 ਵੀਲਰ ਤੇ ਇੱਕ ਨਾਲ। ਮੈਂ ਕਿਹਾ ਸਾਲੇ ਬਦਮਾਸ਼ੀ ਦੇ, ਮੈਨੂੰ ਤੁਹਾਡੀ ਗੱਡੀ ਦਿਸੀ ਜਾਂਦੀ। ਮੈਂ ਕਿਹਾ ਪਜੈਰੋ ਖੜੀ ਹਨਾ, ਵੀ ਬਦਮਾਸ਼ ਤਕੜੇ ਤੁਸੀਂ। ਮੈਂ ਕਿਹਾ ਜਾਓ, ਮੈਂ ਕਿਹਾ ਨਿਕਲ ਜਾਓ, ਇਹ ਸਟਾਰਟ ਨਹੀਂ ਹੋਣਾ ਮੁੜ ਕੇ ਭੂੰਡ ਜਾ ਤੁਹਾਡਾ। ਤੇ ਉਹ ਰੋਟੀ ਖਾ ਕੇ ਉੱਠ ਗਏ ਸਾਲੇ, ਦੂਜੇ ਦਿਨ ਫੇਰ ਆ ਗਏ ਗੁੱਜੇ ਵੇ।
ਅੱਛਾ।
ਹਾਂ ਸਰਦਾਰ ਹੁੱਕੋ ਆਇਆ ਹੈ। ਮੈਂ ਕਿਹਾ ਹੁੱਕੋ ਇੱਧਰ ਹੀ। ਹੁੱਕੋ ਨੂੰ ਮੈਂ ਹਨੇਰੇ ਚਲਿਆ ਗਿਆ, ਸੱਤ ਮਾਰੇ ਥਾਪੜੇ। ਮੈਂ ਹੁੱਕੋ, ਇਹ ਚਾਚਾ ਕਹਿੰਦਾ ਕਿਆ ਹੋ ਗਿਆ? ਮੈਂ ਕਿਹਾ ਥੱਲੇ ਬੈਠ। ਮੈਂ ਕਿਹਾ ਕਲਾੜੀ ਲੈ ਕੇ ਆ ਓਏ। ਹੁੱਕੋ ਮੇਰੇ ਪੈਰਾਂ 'ਚ ਬੈਠਾ। ਇਹ ਚਾਚਾ ਗਲਤੀ ਹੋ ਗਈ ਚਾਚਾ, ਚਾਚਾ ਹਮ ਪਤਾ ਹੀ ਨਹੀਂ ਥਾ ਆਪਕਾ, तो ਆਪ तो ਹਮਾਰੇ ਗੁਰੂ ਹੋ ਚਾਚਾ।
ਚਾਚਾ।
ਮੈਂ ਕਿਹਾ ਬਸ ਹੁਣ ਤੇਰਾ ਬੈਂਚਣ ਦੀ ਕਤਲ ਕਰ ਦੇ ਚਾਚਾ, ਨਾ ਮਤ ਕਰਨਾ ਰੇ ਇਹ ਚਾਚਾ, ਮਰ ਜੂ ਏਕਲਾ ਹੀ ਹੂੰ ਚਾਚਾ, ਐਸਾ ਮਤ ਕਰ। ਐਜੂਕੇਸ਼ਨ ਹੈ, ਪੜ੍ਹਾਈ ਹੈ, 6 ਕਲਾਸਾਂ ਪੜ੍ਹਿਆ ਪੂਰੀਆਂ।
ਅੱਛਾ।
ਉਹ ਮੁੰਡੇ ਸੀ ਮੇਰੇ ਨਾਲ, ਮੈਂ ਸਕੀਮ ਬਣਾਈ, ਮੈਂ ਕਿਹਾ ਵੀ ਆਪਾਂ ਕਹਾਂਗੇ ਵੀ ਸਾਨੂੰ ਮੂੰਹ ਬੰਨ੍ਹ ਕੇ ਚੱਕ ਕੇ ਲੈ ਗਏ।
6 ਕਲਾਸਾਂ ਪੜ੍ਹਿਆ ਕਹਿੰਦਾ 6।
ਤੇ ਨਾਨਕਸਰ ਆ ਗਏ ਅਸੀਂ।
ਅੱਛਾ, ਨਾਨਕਸਰ ਆ ਗਏ।
ਘਰ ਦੇ ਲੱਭਦੇ ਲੁਭਦੇ ਫਿਰਦੇ ਰਹੇ, ਬਾਬਿਆਂ ਦੇ ਬਹੁਤ ਜਾਂਦੇ ਸੀ ਲੋਕ ਉਦੋਂ।
ਹਾਂ।
ਤੇ ਸਾਡੀ ਨਾਨਕਸਰ ਵਾਲਿਆਂ ਨਾਲ ਵਿੱਚ ਬਹਿ ਗਈ।
ਹਾਂ।
ਅਸੀਂ ਚੋਲੇ ਪਾ ਲਏ, ਅਸੀਂ ਚਿੱਟੇ ਚੋਲੇ ਪਾ ਲਏ, ਮੂੰਹ ਬੰਨ੍ਹ ਲਏ।
ਅੱਛਾ, ਚੋਲੇ ਪਾਲੇ।
ਅਸੀਂ ਉੱਥੇ ਟੱਲੀਆਂ ਉੱਥੇ ਹੀ ਮੇਰੀ ਭੂਆ, ਉਹ ਡੇਲੀ ਉਸੇ ਬਾਬੇ ਕੋਲੇ ਆਵੇ ਜੀ, ਸਾਡੇ ਬੱਚਾ ਗੁੰਮ ਹੈ ਜੀ, ਬਾਬਾ ਜੀ ਦੱਸੋ।
ਠੀਕ ਹੈ। <laughs>
ਉਹ ਜਿਹੜੇ ਨਾਲ ਦੇ ਹੁੰਦੇ ਸੀ ਸਾਡੇ, ਉਹ ਕਹਿੰਦੇ ਯਾਰ ਬੀਬੀ ਬਹੁਤ ਔਖੀ, ਇਹਨਾਂ ਦਾ ਜਵਾਕ ਗਵਾਚਿਆ ਹੋਇਆ। ਮੈਂ ਕਿਹਾ ਆਪਾਂ ਹੀ ਆ।
<laughs>
ਉਹ ਕਹਿੰਦਾ ਦੱਸ ਦੇ। ਮੈਂ ਕਿਹਾ ਮਰਾਉਣਾ ਕੰਜਰ ਦਿਓ। ਘਰਦਿਆਂ ਨੇ ਫਿਰ ਮੈਨੂੰ ਜੀਪਾਂ ਦਾ, ਟਰੈਕਟਰਾਂ ਦਾ ਕੰਮ ਸਿੱਖਣ ਲਾਤਾ, ਜੀਪਾਂ ਦਾ ਬੱਧਣੀ।
ਅੱਛਾ।
ਉਹ ਜੀਪਾਂ ਦਾ ਘੱਟ ਹੀ ਆਉਂਦੀਆਂ ਸੀ, ਉਹ ਨਾਲ ਟਰੈਕਟਰਾਂ ਵਾਲਾ ਬਾਹਲਾ ਕੰਮ ਲੈਂਦਾ ਸੀ ਮੇਰੇ ਤੋਂ। ਉਹਨੇ ਕਿਹਾ ਚੱਲ ਟਰੈਕਟਰ ਨੂੰ ਗਰੀਸ ਮਾਰ ਕੇ ਆ। ਮੈਂ ਕਿਹਾ ਯਾਰ ਮੈਂ ਗਰੀਸ ਮਾਰਨ ਵਾਸਤੇ ਥੋੜ੍ਹੀ ਆਇਆ, ਮੈਂ ਜੀਪਾਂ ਦਾ ਕੰਮ ਸਿੱਖਣ ਆਇਆ।
ਹਾਂ।
ਕਹਿੰਦਾ ਫੇਰ ਹੀ ਸਿੱਖੇਗਾ, ਲੈ ਤੂੰ ਤਾਂ ਮੈਂ ਕਿਹਾ ਮੁੜ ਕੇ ਗਰੀਸਰ ਬਣਾ ਦੇਂਗਾ ਮੈਨੂੰ ਯਾਰ, ਹਨਾ।
ਗਰੀਸਰ।
ਮੈਂ ਫੇਰ ਘਰੇ ਆ ਗਿਆ, ਬੁੜਾ ਕਹਿੰਦਾ ਪਾਇਆ ਆ ਪੈਨਸ਼ਨ ਸਾਲਾ। ਫੇਰ ਪੱਖਿਆਂ ਦਾ ਕੰਮ ਸਿੱਖਣ ਲਾਤਾ, ਮੋਟਰਾਂ ਦਾ। ਕਹਿੰਦੇ ਵੀ ਇਲੈਕਟ੍ਰੀਸ਼ਨ।
ਰੱਖਿਆ ਮਕੈਨਿਕ ਹੀ ਸੀ।
ਸਾਨੂੰ ਪਤਾ ਲੱਗ ਗਿਆ ਬੋਸ਼ ਐਂ ਪੈਂਦਾ। ਜੇ ਕੋਈ ਪੱਖਾ ਲੈ ਕੇ ਆ ਗਈ ਮਾਈ, ਭਾਈ ਪੱਖਾ ਖਰਾਬ ਆ, ਅਸੀਂ ਦੇਖ ਕੇ ਐਵੇਂ ਪਾਸੇ ਪੁੱਠਾ ਸਿੱਧਾ ਕਰਕੇ ਮਾਤਾ ਬੋਸ਼ ਪਾਉ। ਇੱਕ ਬੇਬੇ ਆ ਗਈ, ਕਹਿੰਦੀ ਭਾਈ ਕਰੰਟ ਮਾਰਦਾ। ਮੈਂ ਕਿਹਾ ਬੋਸ਼ ਪਾਉ।
<laughs>
ਉਹ ਕਹਿੰਦੀ ਪੁੱਤ ਪਾ ਦਿਓ। ਬੇਬੇ ਨੂੰ ਲਾ ਕੇ ਪੱਖਾ ਲਾ ਕੇ ਬਾਪੂ ਨੂੰ ਕਹਿੰਦੀ ਤੂੰ ਐਵੇਂ ਮਰੀ ਜਾਂਦਾ, ਉਹਨਾਂ ਨੂੰ ਕੰਮ ਨਹੀਂ ਆਉਂਦਾ। ਕਹਿੰਦੀ ਦੇਖ ਬੇਬੇ ਫੜ ਲਈ। ਬੇਬੇ ਕਹਿੰਦਾ, ਬਾਪੂ ਨੇ ਫਟਾਫਟ ਤਾਰ ਪੱਟੀ, ਕਹਿੰਦਾ ਮਰ ਗਈ ਸੀ ਸਹੁਰੇ ਦੀਏ, ਤੈਨੂੰ ਮੈਂ ਕਹਿੰਦਾ ਨਹੀਂ ਆਉਂਦਾ ਉਹਨਾਂ ਨੂੰ। ਮੰਨਦਾ ਹੀ ਨਹੀਂ ਕਰੈਕਟਰ ਯਾਰ, ਜਾ ਗਾ ਸੁੱਤਾ ਪਿਆ ਮੰਨ ਜੇ ਉਹ। ਮੈਂ ਛੱਡ ਕੇ ਸਟੀਅਰਿੰਗ ਖੱਡੇ ਹੁੰਦੇ ਸੀ, ਹੌਲੀ ਹੌਲੀ ਜਾਂਦੇ ਹੁੰਦੇ ਗੁਹਾਟੀ ਨੂੰ।
ਹੂੰ।
ਮੈਂ ਬੋਰਨਟ ਤੇ ਬਹਿ ਗਿਆ, ਆ ਗਿਆ ਇੱਕ ਹੱਥ ਨਾਲ ਸਟੀਅਰਿੰਗ ਫੜ ਕੇ ਦੂਜੇ ਪਾਸੇ ਦੀ ਲਫੇੜਾ ਮਾਰਿਆ ਖੱਚ ਕੇ, ਜਾ ਕੇ ਮੈਂ ਸਟੀਅਰਿੰਗ ਤੇ ਬਹਿ ਗਿਆ, ਜਾਲੀ ਚੜਾ ਲਈ। ਉਹ ਬੰਦੇ, ਉਹ ਬੰਦੇ, ਬੰਦੇ, ਬੰਦੇ। ਮੈਂ ਕਿੱਥੇ ਆ? ਤਾਂ ਚੜ ਗਿਆ, ਤਾਂ ਚੜ ਗਿਆ ਬੰਦਾ। ਕਹਿੰਦਾ, ਮੈਂ ਕਿਹਾ ਪੱਕੀ ਗੱਲ ਆ? ਕਹਿੰਦਾ ਮੇਰੇ ਲੱਫੜ ਮਾਰ ਕੇ ਗਿਆ। ਮੈਂ ਕਿਹਾ ਵੇਖੀ ਕਿਤੇ ਸੌਂ ਤਾਂ ਨਹੀਂ ਗਿਆ ਸੀ? ਉਹ ਨਾ ਯਾਰ ਮੈਂ ਜਾਗਦਾ ਬੈਠਾ। ਮੈਂ ਕਿਹਾ ਲਫੇੜਾ ਮੈਂ ਮਾਰਿਆ। ਫਿਰ ਮੈਂ ਇੱਧਰਲੇ ਪਾਸੇ ਕਿਵੇਂ ਮਾਰਿਆ? ਕਹਿੰਦਾ, ਮੈਂ ਕਿਹਾ ਬੋਰਨਟ ਤੇ ਬਹਿ ਕੇ ਮਾਰਿਆ ਤੇਰੇ ਕੋਲੇ, ਤੂੰ ਕਹਿੰਦਾ ਮੈਂ ਸੌਂਦਾ ਨਹੀਂ, ਅੱਜ ਅੱਖ ਲੱਗ ਗਈ ਸੀ। ਕਹਿੰਦਾ ਮੰਨਿਆ ਪਹਿਲਾਂ ਵਾਲਾ ਵੀ ਨਹੀਂ। ਫਿਰ ਮੈਂ ਇਹਨੂੰ ਕਿਹਾ ਵੀ ਇਹ ਕੁੱਟਣਾ ਕੱਟਣਾ ਕੋਈ ਮੈਨੂੰ ਦੱਸ,
ਆ ਤੇਰੀ
ਹੂੰ।
ਨਾ ਬਣਾਉਣਾ। ਫਿਰ ਐਸਾ ਨਾ ਬਣਿਆ, ਫਿਰ ਮਗਰ ਨਾ ਮੁੜਿਆ ਜਾਵੇ। ਫਿਰ ਇੱਥੇ ਪੀ ਕੇ ਰਾਏ SSP ਆਇਆ ਸੀ, ਫਿਰ ਉਹ ਕਹਿੰਦਾ ਵੀ ਇਹਨਾਂ ਤੇ ਗੋਲੀ ਮਾਰੋ ਸਾਲਿਆਂ ਦੇ।
ਹੂੰ।
ਫਿਰ ਅਸੀਂ ਪੰਜਾਬ ਛੱਡ ਕੇ ਭੱਜ ਗਏ।
ਅੱਛਾ।
ਫਿਰ ਉਹ ਢਾਬਿਆਂ ਦੇ ਬਣ ਗਿਆ, ਉੱਧਰ ਢਾਬਿਆਂ ਦਾ ਬਣ ਗਿਆ, ਭੱਜੇ ਫਿਰਦੇ ਨੇ ਢਾਬੇ ਕਰ ਲਏ।
ਇਹ ਉੱਥੇ ਢਾਬਿਆਂ ਦਾ ਬਣਿਆ ਫਿਰ। ਠੀਕ ਹੈ।
ਦੇਖੋ, ਆਪਾਂ ਹਾਈਲਾਈਟਸ ਦੇਖੀਏ, ਜ਼ਬਰਦਸਤ ਮੂਡ ਸ਼ੁਰੂ ਹੋਇਆ ਹੈ।
ਲੋਕ ਆਵਾਜ਼ ਟੀਵੀ ਦੇ ਪੋਡਕਾਸਟ ਨਾਲ ਤੁਸੀਂ ਜੁੜੇ ਹੋ, ਮੈਂ ਮਨਿੰਦਰਜੀਤ ਸਿੱਧੂ। ਅੱਜ ਦਾ ਸਾਡਾ ਪੋਡਕਾਸਟ ਬੜਾ ਖਾਸ ਰਹਿਣ ਵਾਲਾ ਹੈ ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਤਾਰੀ ਬਾਬੇ ਕੋਲੇ। ਅਕਸਰ ਹੀ ਤੁਸੀਂ ਇਹਨਾਂ ਦੀਆਂ ਵੀਡੀਓ ਦੇਖੀਆਂ, ਇਹਨਾਂ ਦੀਆਂ ਗੱਲਾਂ ਬਾਤਾਂ ਦੇਖੀਆਂ, ਕਾਫੀ ਕੰਮ ਕੀਤੇ ਆ। ਲੋਕਾਂ ਦੇ ਵਿੱਚ ਇਹ ਹੈ ਕਿ ਟਰੱਕ ਡਰਾਈਵਰ ਨੇ, ਪਰ ਇਹਨਾਂ ਨੇ ਟਰੱਕ ਡਰਾਈਵਰ ਦੇ ਨਾਲ ਢਾਬੇ, ਹੋਰ ਬੜੇ ਕੰਮ, ਉਹ ਸਾਰੇ ਕੰਮਾਂ ਦੀ ਤੇ ਗੱਲਬਾਤ ਕਰਾਂਗੇ, ਟਰੱਕ ਡਰਾਈਵਰੀ ਤੇ ਗੱਲਬਾਤ ਕਰਾਂਗੇ, ਜਿਹੜਾ ਹੁਣ ਉਹ ਕੰਮ ਕਰ ਰਿਹਾ ਉਸ ਤੇ ਵੀ ਸਾਰੀ ਗੱਲਬਾਤ ਉਹਨਾਂ ਦੇ ਨਾਲ ਜਿਹੜੀ ਅੱਜ ਦੀ ਤੁਹਾਡੇ ਸਾਹਮਣੇ ਸਾਂਝੀ ਕਰਾਂਗੇ।
ਮਲਟੀ ਟੈਲੈਂਟਡ ਨੇ।
ਪਹਿਲਾਂ ਸਵਾਗਤ ਕਰ ਲਿਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਤੁਹਾਡੇ ਸਰੋਤਿਆਂ ਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ।
ਠੀਕ ਹੋ? ਠੀਕ ਹੋ?
ਬਹੁਤ ਵਧੀਆ, ਕਿਰਪਾ ਤੁਹਾਡੀ ਸਰ।
ਅੱਛਾ, ਮਤਲਬ ਤੁਸੀਂ ਕਹਿ ਰਹੇ ਸੀ ਕਈ ਕੰਮ ਕੀਤੇ ਆ ਜੀ, ਸਭ ਤੋਂ ਪਹਿਲਾ ਕੰਮ ਕਿਹੜਾ ਕੀਤਾ ਸੀ?
ਸਭ ਤੋਂ ਪਹਿਲਾਂ ਤਾਂ ਦੇਖੋ ਐਜੂਕੇਸ਼ਨ ਹੈ, ਪੜ੍ਹਾਈ ਹੈ।
ਅੱਛਾ,
ਇਹ ਕਲਾਸਾਂ ਪੜ੍ਹੀਆਂ ਮੈਂ।
6 ਕਲਾਸਾਂ ਪੜ੍ਹਿਆ ਪੂਰੀਆਂ।
6।
6 ਕਲਾਸਾਂ।
ਮੈਂ ਕਹਿੰਦਾ 6ਵੀਂ ਚੋਂ ਭੱਜ ਗਿਆ ਸੀ ਬਸ ਪੇਪਰਾਂ ਚੋਂ, 7ਵੀਂ ਚੋਂ ਭੱਜ ਗਿਆ ਮੈਂ।
ਕਿਉਂ ਭਾਦੇਗਾ ਤੋਂ?
ਆਉਂਦਾ ਨਹੀਂ ਸੀ ਪੜ੍ਹਨਾ।
ਅੱਛਾ।
ਕਿਉਂਕਿ ਮਾਸਟਰ ਉਦੋਂ ਨਾ ਭਜਾਉਂਦੇ ਹੁੰਦੇ ਸੀ, ਦੂਜੇ ਪਿੰਡ ਤੱਕ ਭਜਾਉਂਦੇ ਸੀ ਨਾ,
ਆ ਸਿੱਧੀ ਜੀ ਗੱਲ ਹੈ, ਆਂਦਾ ਨਹੀਂ ਸੀ ਪੜ੍ਹਨਾ।
ਹੂੰ।
ਸਾਨੂੰ ਵੀ ਭਜਾਉਂਦੇ ਹੁੰਦੇ ਸੀਗੇ।
ਠੀਕ ਹੈ।
ਭੱਜਣ 'ਚ ਪਹਿਲੇ ਨੰਬਰ 'ਤੇ ਆਉਂਦੇ ਸੀ ਅਸੀਂ।
ਸਕੂ
ਮਾਸਟਰ ਕਹਿੰਦੇ ਯਾਰ ਸਾਨੂੰ ਸ਼ੱਕ ਹੈ ਇਹ ਬੰਦੇ 'ਤੇ ਵੀ ਇਹ ਪਹਿਲੇ ਨੰਬਰ 'ਤੇ ਆ ਨਹੀਂ ਸਕਦਾ, ਪਰ ਆਉਂਦਾ ਕਿਵੇਂ ਹੈ?
ਹੂੰ। ਅੱਛਾ, ਉਹ ਕਿਵੇਂ ਆਉਂਦੇ ਸੀ ਫਿਰ?
ਅਸੀਂ ਕੀ ਕਰਨਾ, ਜਦੋਂ ਹੁਣ ਜਵਾਕ ਭੱਜਦੇ ਕਿੰਨੇ ਹੁੰਦੇ ਸੀ ਉਦੋਂ ਤਾਂ ਸਾਰਿਆਂ ਨੂੰ ਮੂਹਰੇ ਨਿਕਲ ਕੇ ਭੱਜ ਲੈਣਾ।
ਹੂੰ।
ਨਾਲ ਹੀ ਇੱਧਰ ਚਰੀ ਜੀ ਹੁੰਦੀ ਸੀ, ਪੱਠੇ ਜੇ ਲਾਏ ਵੇ, ਅਸੀਂ ਹੌਲੀ ਕਿਤੇ ਉਹ 'ਚ ਵੜ ਜਾਂਦੇ ਸੀ।
ਠੀਕ ਹੈ।
ਦੂਜਿਆਂ ਨੇ ਦਗੜ ਦਗੜ ਭੱਜੇ ਜਾਣਾ ਦੂਜੇ ਪਿੰਡ ਤੱਕ।
ਹਾਂ।
ਜਦੋਂ ਸਾਨੂੰ ਖੜਕਾ ਸੁਣਨਾ ਵੀ ਆ ਗਏ, ਅਸੀਂ ਮੂਹਰੇ ਨਿਕਲ ਕੇ ਫੇਰ ਭੱਜ ਲੈਣਾ।
ਠੀਕ ਹੈ। ਠੀਕ ਹੈ।
ਸਕੂਲ 'ਚ ਸਾਰਿਆਂ ਨਾਲੋਂ ਮੂਹਰੇ ਆ ਕੇ ਵੀ ਆਹ ਮਾਸਟਰਾਂ ਨੇ ਕਹਿਣਾ ਸ਼ਾਬਾਸ਼ ਪਹਿਲੇ ਨੰਬਰ 'ਤੇ ਇਹ ਹੈ, ਵੀ ਚੱਲ ਪੜ੍ਹਾਈ 'ਚ ਨਹੀਂ ਭੱਜਣ 'ਚ ਤਾਂ ਹੈ।
ਹੂੰ। ਭੱਜਣ ਤਾਂ ਹੈ।
ਉਹਦਾ ਫੇਰ ਇੱਕ ਦਿਨ ਦੱਸਿਆ ਕਿਸੇ ਨੇ, ਵਿੱਚੋਂ ਚੁਗਲੀ ਕਰਤੀ, ਉਹ ਕਹਿੰਦੇ ਜੇ ਤਾਂ ਇੱਥੇ ਹੀ ਬਹਿ ਜਾਂਦੇ ਆ, ਇਹ ਕਦੋਂ ਜਾਂਦੇ ਆ।
ਹੂੰ।
ਉਧਰ ਪੀਟੀ ਨੇ ਉਧਰੋਂ ਸਕੂਟਰ ਮੂਹਰੇ ਲਾ ਲਿਆ।
ਠੀਕ ਹੈ।
ਸਾਨੂੰ ਤਾਂ ਅਸੀਂ ਤਾਂ ਮਗਰ ਵੇਂਹਦੇ ਹੀ ਨਹੀਂ ਸੀ, ਅਸੀਂ ਤਾਂ ਪੈਰ ਚਾਲ ਸੁਣੀ ਤੇ ਭੱਜ ਲਏ ਨਿਕਲ ਕੇ ਤਕੜ ਤਕੜ।
ਠੀਕ ਹੈ।
ਜਦੋਂ ਸਕੂਲ 'ਚ ਵੜ ਕੇ ਮਗਰ ਝਾਕ ਕੇ ਪੀਟੀ ਆਵੇ, ਮੈਂ ਕਿਹਾ ਆਹ ਤਾਂ ਕੰਮ ਫੜੇ ਗਏ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਤਾਂ ਹੀ ਅੱਗੇ ਆਉਂਦਾ ਸੀ, ਕਹਿੰਦਾ ਐਂ ਪਹਿਲੇ ਨੰਬਰ 'ਤੇ ਆਉਂਦੇ ਆ ਨਾ।
ਹੂੰ।
ਫਿਰ ਇੱਕ ਮੈਥ ਨਾਲ ਨਹੀਂ ਬਣੀ ਮੇਰੀ ਜਮੀ, ਇੱਕ ਅੰਗਰੇਜ਼ੀ ਨਾਲ ਨਹੀਂ ਬਣੀ।
ਕਿਉਂ? ਦੋਨਾਂ ਨਾਲ ਹੀ?
ਹਾਂ, ਮੈਥ ਦਾ ਤਾਂ ਮੈਂ ਸਾਹਮਣੇ ਨੂੰ ਪੁੱਛਦਾ ਹੁੰਦਾ ਸੀ ਵੀ ਕਿੰਨੀਆਂ ਕਾਟੀਆਂ 'ਤੇ ਜੋੜ ਆਉਂਦਾ। ਉਹ ਨਹੀਂ ਪਾਉਂਦੇ ਹੁੰਦੇ ਸੀ ਐਂ ਕਾਟੀਆਂ ਜਿਹੀਆਂ, ਕੋਈ ਕਈ ਵਾਰੀ ਤਾਂ ਚਾਰ ਚਾਰ ਵੀ ਹੁੰਦੀਆਂ ਸੀ, ਕਈ ਵਾਰੀ ਤਿੰਨ ਤਿੰਨ ਵੀ ਹੁੰਦੀਆਂ ਸੀ।
ਕਾਟੀਆਂ ਹੀ ਪਾਉਂਦੇ ਸੀ, ਹਾਂ।
ਉਹ ਫਿਰ ਮੈਂ ਗਾਂਹ ਵਾਲੇ ਨੂੰ ਪੁੱਛਣਾ ਵੀ ਕਿੰਨੀਆਂ ਕਾਟੀਆਂ 'ਤੇ ਹੈ, ਉਹਨੇ ਕਹਿਣਾ ਚਾਰਾਂ 'ਤੇ ਆ, ਪਰ ਜਿਹੜਾ ਅੱਖਰ ਆ ਗਿਆ ਸਾਹਮਣੇ ਲੈ ਕੇ ਚੱਲ ਬਈ। ਲਓ ਜੀ, ਮਾਸਟਰ ਨੇ ਕਹਿਣਾ ਤੇਰਾ ਤਾਂ ਠੀਕ ਹੀ ਹੈ, ਮੰਨ ਨਹੀਂ ਲੈਣਾ ਕਹਿੰਦੇ।
ਮੰਨ ਹੀ ਲੈਂਦੇ ਸੀ, ਹੈਂ।
ਫਿਰ ਮੈਂ ਇੱਕ ਦਿਨ ਸੋਚਿਆ, ਮੈਂ ਕਿਹਾ ਯਾਰ ਉੱਧਰੋਂ ਘਰੋਂ ਕੁੱਟ ਪੈਂਦੀ, ਉੱਧਰੋਂ ਸਕੂਲ ਚੋਂ ਪੈਂਦੀ, ਤੰਗ ਹੀ ਬਹੁਤ ਆਪਾਂ ਤਾਂ।
ਹੂੰ।
ਹੂੰ।
ਉਹ ਘਰੋਂ ਪੈਣੀ ਵੀ ਸਕੂਲ ਚੱਲੋ, ਸਕੂਲ 'ਚ ਆਉਣ ਸਾਰ ਮਾਸਟਰਾਂ ਨੇ ਢਾਹ ਲੈਣਾ ਵੀ ਕੰਮ ਨਹੀਂ ਕਰਿਆ,
ਘਰੋਂ ਵੀ ਜ਼ਲੀਲ ਤੇ ਬਾਹਰੋਂ ਵੀ ਜ਼ਲੀਲ।
ਕੰਮ ਨਹੀਂ ਕਰਿਆ।
ਤੇ ਉਦੋਂ ਪੈਂਦੀਆਂ ਵੀ ਬਹੁਤ ਸੀ।
ਹਾਂ।
ਮੈਂ ਕਿਹਾ ਵੀ ਆਪਾਂ ਦੋ ਮੁੰਡੇ ਸੀ ਮੇਰੇ ਨਾਲ, ਮੈਂ ਸਕੀਮ ਬਣਾਈ, ਮੈਂ ਕਿਹਾ ਵੀ ਆਪਾਂ ਕਹਾਂਗੇ ਵੀ ਸਾਨੂੰ ਮੂੰਹ ਬੰਨ੍ਹ ਕੇ ਚੱਕ ਕੇ ਲੈ ਗਏ। ਉਦੋਂ ਚੱਕਣ ਵਾਲੀ ਸਕੀਮ ਬਹੁਤ ਚੱਲਦੀ ਸੀ।
ਅੱਛਾ। ਇਹ ਸਕੀਮ ਨਾਲ ਹੀ ਹੈ।
ਹਾਂ, ਝੋਲੇ ਚੱਕੇ ਅਸੀਂ, ਇੱਕ ਸਾਡੇ ਭੂਆ ਹੁੰਦੀ ਸੀ, ਉਹਦਾ ਘੀਰਾ ਸੀ, ਅਸੀਂ ਉਹਦੇ 'ਚ ਧੁੰਨ ਤੇ
ਠੀਕ ਹੈ।
ਨਾਨਕਸਰ ਆ ਗਏ ਅਸੀਂ।
ਅੱਛਾ, ਨਾਨਕਸਰ ਆ ਗਈ।
ਘਰ ਦੇ ਲੱਭਦੇ ਲੁਭਦੇ ਫਿਰਦੇ ਰਹੇ, ਬਾਬਿਆਂ ਦੇ ਬਹੁਤ ਜਾਂਦੇ ਸੀ ਲੋਕ ਉਦੋਂ।
ਹਾਂ।
ਇੱਕ ਨਹੁੰ 'ਚ ਕਢਾਉਂਦੇ ਹੁੰਦੇ ਸੀ, ਹਰਜੈਤ ਕੀ ਹੁੰਦੀ ਸੀ ਨਾ, ਉਹ ਕਢਾਈ ਉਹਨਾਂ ਨੇ ਵੀ ਬੰਦੇ ਨਾ ਲੱਭਣ, ਤੇ ਸਾਡੀ ਨਾਨਕਸਰ ਵਾਲਿਆਂ ਨਾਲ ਵਿੱਚ ਬਹਿ ਗਈ।
ਹਜਰੈਤ, ਹਾਂ। <laughs> ਹਾਂ।
ਅਸੀਂ ਚੋਲੇ ਪਾ ਲਏ, ਅਸੀਂ ਚਿੱਟੇ ਚੋਲੇ ਪਾ ਲਏ, ਮੂੰਹ ਬੰਨ੍ਹ ਲਏ, ਅਸੀਂ ਉੱਥੇ ਟੱਲੀਆਂ।
ਅੱਛਾ, ਚੋਲੇ ਪਾਲੇ।
ਉੱਥੇ ਹੀ ਮੇਰੀ ਭੂਆ ਉਹ ਡੇਲੀ ਉਸੇ ਬਾਬੇ ਕੋਲੇ ਆਵੇ, ਜੀ ਸਾਡੇ ਬੱਚਾ ਗੁੰਮ ਹੈ ਜੀ, ਬਾਬਾ ਜੀ ਦੱਸੋ।
ਠੀਕ ਹੈ। <laughs>
ਉਹ ਜਿਹੜੇ ਨਾਲ ਦੇ ਹੁੰਦੇ ਸੀ ਸਾਡੇ, ਉਹ ਕਹਿੰਦੇ ਯਾਰ ਬੀਬੀ ਬਹੁਤ ਔਖੀ, ਇਹਨਾਂ ਦਾ ਜਵਾਕ ਗਵਾਚਿਆ ਹੋਇਆ। ਮੈਂ ਕਿਹਾ ਆਪਾਂ ਹੀ ਆ। ਉਹ ਕਹਿੰਦਾ ਦੱਸ ਦੇ। ਮੈਂ ਕਿਹਾ ਮਰਾਉਣਾ ਕੰਜਰ ਦਿਓ, ਅਸੀਂ ਤਾਂ ਭੱਜੇ ਵੇ ਆ ਘਰੋਂ। ਮੈਂ ਕਿਹਾ ਤੁਹਾਨੂੰ ਦੱਸਤਾ ਵੀ ਬੀਬੀ ਦੁਖੀ ਆ ਪਰ ਬੱਚਾ ਫਿਰਦਾ, ਠੀਕ ਹੈ।
ਬੱਚਾ ਫਿਰਦਾ ਹੈ।
ਉਹ ਉਸੇ ਬਾਬੇ ਨੂੰ ਪੁੱਛੀ ਜਾਵੇ ਵੀ ਸਾਡਾ ਬੱਚਾ, ਉਹ ਕਹੇ ਕੋਈ ਨਹੀਂ ਭਾਈ ਇੱਥੇ ਦਾਨ ਕਰੋ ਆ ਜਾਊਗਾ, ਇੱਥੇ ਦਾਨ ਕਰੋ। ਮੈਂ ਕਿਹਾ ਬਾਬਾ ਵੀ ਉਹੀ ਆ, ਡਰਦੇ ਤਾਂ ਨਾਲ ਆ ਸੀ ਐਵੇਂ।
<laughs>
ਮੈਂ ਕਿਹਾ ਗੁੜ ਪਵਾਈ ਜਾਂਦਾ ਗਊਆਂ ਨੂੰ ਇਹ ਤਾਂ ਯਾਰ।
ਕਿਤੇ ਕਹਿੰਦੇ ਭੱਠਿਆਂ ਦੀ ਟਰਾਲੀ ਲਾਇਓ ਫਲਾਨੇ ਥਾਂ।
ਹਾਂ।
ਪਰ ਕਈ ਵਾਰੀ ਪਿੱਚ ਬਹਿ ਜਾਂਦੀ ਹੁੰਦੀ ਹੈ।
ਕਿਵੇਂ?
ਅਸੀਂ ਬਾਬੇ ਨੂੰ ਕਿਹਾ ਸੀ ਕਿ ਜੀ ਅਸੀਂ ਤਾਂ ਟਰੱਕ ਤੇ ਜਾਣਾ।
ਠੀਕ ਹੈ, ਉੱਥੋਂ ਹੀ।
ਹਾਂ, ਉਹਨਾਂ ਦੇ ਸ਼ਰਧਾਲੂ ਸੀ ਸ਼ੇਰਪੁਰੇ ਦੇ, ਬੋਲਾ ਸਰਪੰਚ ਕਹਿੰਦੇ ਹੁੰਦੇ ਸੀ। ਉਹਨਾਂ ਦਾ ਬੇਟਾ ਸੀ ਗਿਆਨੀ, ਉਹ ਚਾਹ ਵੀ ਨਹੀਂ ਪੀਂਦਾ ਸੀ।
ਠੀਕ ਹੈ।
ਉਹਨੇ ਸਾਨੂੰ ਉਹਦੇ ਨਾਲ ਚੜ੍ਹਾਤਾ। ਉਹਨੇ ਨਾ ਸਾਨੂੰ ਟਾਇਰ ਖੜਕਾਉਣ ਨੂੰ ਕਹਿਣਾ, ਕੁਛ ਨਾ ਕਹਿਣਾ ਸੀ, ਬਸ ਗੱਡੀ ਤੁਰ ਪੈਣੀ, ਸੌਂ ਜਾਣਾ। ਜੰਮੂ ਜਾਂਦੇ ਹੁੰਦੇ ਸੀ।
ਠੀਕ ਹੈ।
ਤੇ ਉਹਨੇ ਜਿੱਥੇ ਰੋਕਣਾ, ਉਹਨੇ ਕਹਿਣਾ ਜਾ ਓਏ ਅੱਧਾ ਕਿੱਲੋ ਦੁੱਧ 'ਚ ਪੱਤੀ ਪਵਾ ਕੇ ਲਿਆਓ। ਅਸੀਂ ਕਹਿਣਾ ਯਾਰ ਅਸੀਂ ਨਹੀਂ ਪੀਣਾ।
ਹਾਂ।
ਨਾ ਪੀਓ, ਛਿੱਤਰ ਪੈਣਗੇ, ਦੁੱਧ ਪੀਓ। ਸਾਨੂੰ ਖਵਾਉਣਾ ਪਿਆਉਣਾ ਉਹਨੇ ਘੂਰ ਕੇ।
ਠੀਕ ਹੈ।
ਤੇ ਅਸੀਂ ਇੱਕ ਦਿਨ ਤਰਪਾਲਾਂ ਸਵਾਈ ਜਾਂਦੇ ਸੀ, ਘਰ ਦੇ ਆ ਖੜੇ ਉੱਤੇ।
ਅੱਛਾ, ਹਜੇ ਤੱਕ ਘਰਦਿਆਂ ਨੂੰ ਪਤਾ ਨਹੀਂ ਲੱਗਿਆ ਸੀਗਾ ਵੀ ਕਿ।
ਨਾ ਆ ਗਏ। ਉਹ ਜਿਹੜਾ ਹਰਜੈਤ ਜੀ ਵਾਲਾ ਹੁੰਦਾ, ਉਹਨੇ ਦੱਸਤਾ।
ਹਾਂ।
ਉਹ ਕਹਿੰਦਾ ਇੰਨੇ ਵਜੇ ਜਗਰਾਉਂ ਜਾਇਓ, ਫਲਾਨੇ ਪਾਸੇ ਨੂੰ ਤੁਰ ਪਿਓ, ਤੁਹਾਡੇ ਮੂਹਰੇ ਖੜਾ ਹੋਊ।
ਅੱਛਾ। ਇੰਨਾ ਸਹੀ ਗਾਇ ਤਾਂ ਹੈ।
ਹਾਂ, ਉਵੇਂ ਹੀ ਹੋਈ। ਪਰ ਸਾਨੂੰ ਉਦੋਂ ਕੁੱਟਿਆ ਨਹੀਂ। ਨਹੀਂ, ਮੈਂ ਜਿੰਨੇ ਵਾਰੀ ਭੱਜਦਾ ਸੀ, ਸਾਡਾ ਬੁੜਾ ਸਾਈਕਲ ਤੇ ਮਗਰ ਡੰਡਾ ਲੈ ਲੈਣਾ ਉਹਨੇ, ਤੇ ਡੰਡਾ ਤੇ ਡੰਡਾ, ਮੈਂ ਭੱਜਿਆ ਆਉਣਾ ਮੂਹਰੇ, ਕੁੱਟ-ਕੁੱਟ ਕੇ ਲਿਆਉਣਾ ਘਰੇ ਉਹਨੇ।
ਹੂੰ।
ਉਹਦੇ ਨਹੀਂ ਕੁੱਟ ਪਈ। ਉਹਦੇ ਸਾਡੇ ਸੀ ਵਿਆਹ ਭੂਆ ਦੀ ਕੁੜੀ ਦਾ, ਉਧਰੋਂ ਤਾਂ ਵਿਆਹ ਖਰਾਬ ਸੀ। ਉਹ ਕਹਿੰਦੇ ਯਾਰ ਵੀ ਜੇ ਜਵਾਕ ਲੱਭਣਗੇ ਤਾਂ ਵਿਆਹ ਕਰਾਂਗੇ, ਤੇ ਨਹੀਂ ਜਵਾਕ ਹੀ ਨਹੀਂ ਲੱਭੇ।
ਹਾਂ।
ਉਹ ਸਾਡੇ ਨਾਲ ਦਾ ਇੱਕ ਉਹ ਬਾਹਲਾ ਨਲਾਇਕ ਸੀ, ਉਹ ਕੰਜਰ ਦਾ ਵਿੱਚੋਂ ਭੱਜਿਆ ਆਇਆ ਸੀ
ਠੀਕ ਹੈ। ਅੱਛਾ, ਤੁਹਾਡੇ ਚੋਂ।
ਸਾਡੇ ਚੋਂ। ਉਹਨੇ ਨਾਨਕਸਰ ਵਾਲੀ ਜਾਣਕਾਰੀ ਦੇਤੀ।
ਠੀਕ ਹੈ। ਠੀਕ ਹੈ।
ਹੁਣ ਨਾਨਕਸਰੋਂ ਅਸੀਂ ਖਿਸਕ ਗਏ।
ਉੱਥੋਂ ਤੁਸੀਂ ਖਿਸਕ ਗਏ।
ਸਾਨੂੰ ਪਤਾ ਸੀਗਾ ਵੀ ਇਹ ਮਰਾਊ।
ਠੀਕ ਹੈ।
ਉਹਨੇ ਜਾ ਕੇ ਉਵੇਂ ਹੀ ਦੱਸਿਆ, ਕਹਿੰਦਾ ਸਾਨੂੰ ਚੱਕ ਕੇ ਲੈ ਗਏ, ਮੂੰਹ ਬੰਨ੍ਹ ਕੇ ਗੱਡੀ 'ਚ ਸੱਟ ਲਿਆ, ਐਂ ਲੈ ਗਏ।
ਹਾਂ।
ਜਦੋਂ ਉਹਨਾਂ ਨੇ ਫੇਰੀ ਚਪਲੀ ਦੱਸਤਾ, ਉਹਨੇ ਕਹਿੰਦਾ ਆਪੇ ਹੀ ਗਏ ਆ। ਉਹ ਨਾਨਕਸਰ ਫਿਰਦੇ ਆ, ਕਹਿੰਦਾ ਨਾਨਕਸਰ ਅਸੀਂ ਹੈ ਨਾ।
ਹੂੰ। ਠੀਕ ਹੈ।
ਤੇ ਉਹ ਉਹੀ ਗੱਲ, ਉਹ ਬਾਬੇ ਦੇ ਦੱਸਣ ਤੇ ਉਹਨਾਂ ਨੇ ਉੱਥੋਂ ਆ ਫੜੇ।
ਉੱਥੋਂ ਆ ਫੜੇ।
ਫਿਰ ਸਾਨੂੰ ਭਾਈ ਉੱਥੇ ਲੈ ਗਏ ਵਿਆਹ। ਦੂਜੇ ਦਿਨ ਹੀ ਵਿਆਹ ਸੀ।
ਹਾਂ।
ਸਾਰੀਆਂ ਬੁੜੀਆਂ ਮਿਲਣ ਸਾਨੂੰ, ਜਿਵੇਂ ਅਸੀਂ ਬਹੁਤ ਬਾਹਰੋਂ ਆਏ ਹੁੰਦੇ ਅਮਰੀਕਾ 'ਚ। ਕੋਈ ਰੋ ਕੇ ਗਲ ਲਾਵੇ ਸਾਨੂੰ, ਕਾਏ ਨਹੀਂ ਕਰਦਾ ਗਾਂਹ ਨੂੰ। ਉਹ ਮੈਂ ਕਿਹਾ ਚੜਾਈ ਬਹੁਤ ਆਪਣੀ ਤਾਂ, ਆਪਾਂ ਤਾਂ ਐਂ ਭੱਜਿਆ ਕਰਾਂਗੇ ਯਾਰ, ਤੇ ਇੱਜ਼ਤ ਬਹੁਤ ਮਿਲੀ ਐਤਕੀ ਤਾਂ।
ਪੁੱਛ ਗਿੱਛ ਹੋਣ ਲੱਗ ਗਈ ਹੈ।
ਹੋਰ ਫੇਰ ਪਹਿਲਾ ਕੰਮ ਘਰਦਿਆਂ ਨੇ ਮੈਨੂੰ ਜਗਰਾਉਂ ਹੀ ਲਾਤਾ। ਉਹ ਕਹਿੰਦੇ ਵੀ ਇਹਨੂੰ ਐਂ ਕਰੋ, ਕੰਮ ਤੇ ਲਾਓ।
ਠੀਕ ਹੈ।
ਕੰਮ ਤੇ ਲਾਤਾ ਜੀ। ਉੱਥੇ ਦਿੱਲੀ ਐ, ਦਿੱਲੀ ਸੌਕਰਾਂ ਵਾਲਾ ਵੱਜਦਾ ਜਗਰਾਉਂ, ਉਹਦੇ ਲਾਤਾ ਸੌਕਰ ਠੀਕ ਕਰਨ ਵਾਲਾ।
ਠੀਕ ਹੈ। ਸ਼ੌਕਰ ਠੀਕ ਕਰਨ ਵਾਲੇ ਕੰਮ। ਠੀਕ ਹੈ।
ਮੈਂ 3-4 ਦਿਨ ਤੱਕ ਗਿਆ, ਸਾਈਕਲ ਲੈ ਕੇ ਜਾਣਾ, ਤੇ ਮੈਥੋਂ ਹੁਣ ਮੋਟਰਸਾਈਕਲ ਕਦੋਂ ਰੁੜਦਾ ਸੀ, ਮੈਂ ਨਿੱਕਾ ਸੀ। ਤੇ ਉਹ ਜਵਾਕ ਜੇ ਜਿਹੜੇ ਵੱਡੇ ਸੀ, ਉਹ ਹੁਣ ਸੀਨੀਅਰ ਸੀ।
ਹੂੰ।
ਉਹ ਹੁਣ ਮੈਨੂੰ ਨਵਾਂ ਸਮਝ ਕੇ ਕਹਿੰਦੇ ਗੱਡੀ ਲੈ ਕੇ ਆ ਓਏ, ਗੱਡੀ ਕੱਢ ਕੇ ਲਿਆ। ਮੈਂ ਕਿਹਾ ਮੈਨੂੰ ਗੱਡੀ ਕਦੋਂ ਆਉਂਦੀ ਹੈ, ਮਰੀ ਜਾਂਦੇ ਐਵੇਂ, ਮੈਂ ਮਾਰੂੰ ਕਾਹੇ 'ਚ। ਕਹਿੰਦਾ ਰੋੜ ਕੇ ਲਿਆਈ। ਮੈਂ ਕਿਹਾ ਗੱਡੀ ਇਕੱਲਾ ਕਿਵੇਂ ਰੋੜ ਦੂੰ ਮੈਂ ਯਾਰ
ਗੱਡੀ ਫਿਰ ਕਿਹਨੂੰ ਕਹਿੰਦੇ ਸੀ?
ਮੋਟਰਸਾਈਕਲ ਨੂੰ। ਕਹਿੰਦਾ ਮੋਟਰਸਾਈਕਲ ਲੈ ਕੇ ਆਉਣਾ। ਮੈਂ ਕਿਹਾ ਸਿੱਧਾ ਕਹਿ ਪਤੰਦਰਾ, ਤੂੰ ਗੱਡੀ ਕਹਿੰਦਾ ਇਹਨੂੰ ਮੋਟਰਸਾਈਕਲ ਨੂੰ ਹੈਂ।
ਹੂੰ।
ਬਤਿੰਦਰਾ।
ਤੋ ਦੂਜੇ ਦਿਨ ਆਉਂਦਾ ਸੀ ਐਤਵਾਰ ਮੂਹਰੇ। ਉਹ ਕਹਿੰਦੇ ਜੀ ਐਤਵਾਰ ਨੂੰ ਸਾਡੀ ਤਾਂ ਛੁੱਟੀ ਆ, ਕਿ ਇਹ ਆਊਗਾ।
ਠੀਕ ਹੈ।
ਮੈਂ ਕਿਹਾ ਮੈਂ ਕਾਹਤੋਂ ਆਊਂਗਾ ਬਈ, ਜੇ ਤੁਸੀਂ ਨਹੀਂ ਆਉਣਾ ਮੇਰੀ ਵੀ ਛੁੱਟੀ ਆ।
ਹੂੰ।
ਕਹਿੰਦਾ ਤੂੰ ਨਵਾਂ ਹੈ, ਤੈਨੂੰ ਆਉਣਾ ਪਊ।
ਹਾਂ।
ਮੈਂ ਕਿਹਾ ਆ ਜੂੰ। ਐਤਵਾਰ ਨੂੰ ਮੈਨੂੰ ਭੂਆ ਨੇ ਟਿਫਨ ਜਿਹਾ ਬੰਨ੍ਹਤਾ ਸਾਈਕਲ ਮੂਹਰੇ, ਮੈਂ ਪਿੰਡ ਨੂੰ ਚੱਕਤਾ।
ਆ ਵਾਪਸੀ।
ਹੋ ਇਹ ਉੱਥੇ ਲੱਭਣ, ਮੈਂ ਘਰੇ ਆ ਗਿਆ। ਉਦੋਂ ਕਿਹੜਾ ਫੋਨ ਹੁੰਦੇ ਸੀ।
ਹਾਂ।
ਮਸਾਂ ਇਹਨਾਂ ਨੇ ਸੁਨੇਹਾ ਭੇਜਿਆ, ਭਾਈ ਉਹ ਤਾਂ ਆ ਫਿਰਦਾ, ਪਿੰਡ ਆ ਗਿਆ,
ਘਰ ਵਾਪਸੀ ਕਰਤੀ।
ਘਰੇ ਆ ਗਿਆ ਮੈਂ।
ਫੇਰ ਉਦੋਂ ਅੱਗੇ?
ਫੇਰ ਡੰਡਾ ਫਿਰਿਆ।
ਅੱਛਾ, ਫਿਰਿਆ ਹੈ।
ਬਾਬਾ ਉਦੋਂ ਕੁੱਟ ਬਹੁਤ ਪੈਂਦੀ ਸੀ।
ਕੁੱਟ ਬਹੁਤ ਪੈਂਦੀ ਹੈ ਨਾ ਪਹਿਲਾਂ।
ਹਾਂ, ਮੈਂ ਫੇਲ ਹੋ ਗਿਆ।
ਹਾਂ।
ਮੇਰੇ ਯਾਦ ਆ, ਮੇਰੇ ਪਥਰੀ ਹੁੰਦੀ ਸੀ, ਦਰਦ ਹੁੰਦਾ ਹੁੰਦਾ ਸੀ।
ਠੀਕ ਹੈ।
ਉਦੋਂ ਨਾ ਕੜਬ ਕੁਤਰਦੇ ਹੁੰਦੇ ਸੀਗੇ ਮੱਕੀ ਦੀ, ਟਾਂਡੇ ਹੁੰਦੇ ਨਾ ਮੱਕੀ ਦੇ ਪੂਲੇ ਜੇ ਬੰਨ੍ਹ ਕੇ ਘਰੇ ਸੁੱਟ ਦੇਣੇ ਲਿਆ ਕੇ।
ਠੀਕ ਹੈ।
ਸਾਡੇ ਪਿਓ ਨੇ ਮੂਹਰੇ ਲਾ ਲਿਆ ਮੈਨੂੰ ਮਸ਼ੀਨ ਤੇ, ਜੇ ਹੌਲੀ ਹੋਵਾਂ ਤਾਂ ਡੰਡਾ ਕੁਤਰੀ ਚੱਲ ਕਹਿੰਦਾ।
ਕੁਤਰੀ ਚੱਲ।
ਪੂਰਾ ਗੱਡਾ ਮੈਥੋਂ ਕੁਤਰਾਇਆ ਉਹਨੇ।
ਇਹ ਸਜ਼ਾ ਮਿਲੀ ਹੈ ਫੇਲ ਹੋਣ ਦੀ।
ਹਾਂ, ਸਾਡਾ ਤਾਇਆ ਆ ਗਿਆ, ਉਹ ਕਹਿੰਦਾ ਮਾਰਨਾ ਜਵਾਕ ਯਾਰ, ਪਰ ਨਾ ਨਾ ਕਿਸੇ ਦੀ ਨਹੀਂ ਸੁਣੀ ਉਹਨੇ।
ਹੂੰ।
ਫਿਰ ਡਾਕਟਰ ਦੇ ਲਈ ਫਿਰਦੇ ਰਹੇ, ਪਰ ਕੇਰਾਂ ਸਜ਼ਾ ਦਿੱਤੀ ਪੂਰੀ।
ਹਾਂ। ਪਹਿਲਾਂ ਸੁਣਦੇ ਸਾਂਦੇ ਨਹੀਂ ਹੁੰਦੇ ਕਿਸੇ ਦੀ ਨਾ।
ਨਾ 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 ਨਾ, ਸਿੱਧੇ ਹੀ ਸਿੱਤਰ। ਉਦੋਂ ਬਾਬਾ ਖੇਡਾਂ ਵੀ ਇਹੋ ਜਿਹੀਆਂ ਹੁੰਦੀਆਂ ਸੀ ਆਪਣੀਆਂ, ਸ਼ਰਾਰਤੀ ਹੁੰਦੇ ਸੀ ਅਸੀਂ।
ਹੁਣ ਹਾਂ।
ਅੱਛਾ ਦੇਖੋ, ਬੜੀ ਜ਼ਬਰਦਸਤ ਵੈਸੇ ਇਹਨਾਂ ਦਾ ਪੋਡਕਾਸਟ ਥੋੜਾ ਜਿਹਾ ਆਪਾਂ ਦੇਖਿਆ ਵਾ, ਆਪਾਂ ਪੁਆਇੰਟ ਬਣਾ ਬਣਾ ਕੇ ਕਲਿੱਪ ਬਣਾ ਕੇ ਦੇਖਾਂਗੇ ਹਨਾ, ਤੇ ਥੋੜਾ ਜਿਹਾ ਦੇਖਿਆ, ਬੜਾ ਜ਼ਬਰਦਸਤ ਮਜ਼ਾ ਆਇਆ ਗੱਲਾਂ ਦਾ ਸੁਣਨ ਦਾ। ਅੱਛਾ, ਆਪ ਦੇਖੋ ਸੀਰੀਅਸ ਹੋ ਕੇ ਗੱਲਾਂ ਕਰਨ ਦੇ, ਅਗਲੇ ਬੰਦੇ ਨੂੰ ਦੇਖੋ ਕਿੰਨਾ ਹਸਾਉਂਦੇ ਆ ਹੈ।
ਹੂੰ।
ਆ ਦੇਖੋ ਜੀ, ਉਹ ਮੈਂ ਜਿਵੇਂ ਬ੍ਰੋਡਕਾਸਟ ਸਟਾਰਟ ਹੋਇਆ ਤੇ ਮੈਂ ਕਿਹਾ ਉਹ ਨਾ ਰੀਅਲ ਲਾਈਫ ਦੀਆਂ ਗੱਲਾਂ ਸੁਣਾਉਂਦੇ ਨੇ, ਤੇ ਉਹ ਰੀਅਲ ਲਾਈਫ ਹੀ ਇੰਨੀ ਇੰਟਰਟੇਨਮੈਂਟ ਹੈ ਉਹਨਾਂ ਦੀ, ਮਤਲਬ ਕਿ ਨਿੱਕੇ ਹੋਣ ਤੋਂ ਹੀ ਉਹ ਕਹਿੰਦੇ ਜੀ ਭਜੱਕੂ ਸੀ, ਸਕੂਲੋਂ ਵੀ ਭੱਜੇ।
ਹਾਂਜੀ, ਬਿਲਕੁਲ।
ਅੱਛਾ, ਕੈਸੀ ਗੱਲ ਹੈ ਕਿ ਤੁਸੀਂ ਸਕੂਲੋਂ ਭੱਜ ਕੇ, ਠੀਕ ਹੈ, ਤੇ ਤੁਸੀਂ ਘਰਦਿਆਂ ਤੋਂ, ਹਰ ਬੰਦੇ ਤੋਂ ਦੂਰ ਤੁਸੀਂ ਆਪਣੀ ਜ਼ਿੰਦਗੀ ਇੱਕ ਸ਼ੁਰੂ ਕਰ ਲਈ।
ਹਾਂ,
ਬੜਾ ਔਖਾ ਕੰਮ ਹੁੰਦਾ, ਮਤਲਬ ਕਿ ਇੰਨੀ ਅਕਲ ਸੂਝ ਇਹ ਹੁੰਦੀ ਨਹੀਂ ਹੈ।
ਬਿਲਕੁਲ। ਹਾਂਜੀ।
ਉਹ ਕਹਿੰਦਾ ਆਪਣੀ ਪੜ੍ਹਾਈ ਨਾਲ ਤਾਂ ਜਮਾ ਹੀ ਨਹੀਂ ਬਣੀ ਕਹਿੰਦਾ।
ਉਹ ਕਹਿੰਦਾ ਛੇ ਜਮਾਤਾਂ ਤੇ ਪੜ੍ਹੇ ਆ ਕਹਿੰਦਾ।
ਹਾਂ, ਇੱਕ ਅੰਗਰੇਜ਼ੀ ਨਾਲ ਇੱਕ ਮੈਥ ਨਾਲ, ਇਹਨਾਂ ਦੋਵਾਂ ਨਾਲ ਤਾਂ ਬਿਲਕੁਲ ਹੀ ਨਹੀਂ ਬਣੀ ਹੈਗੀ।
ਇਹ ਕਹਿੰਦਾ ਜਮਾ ਹੀ ਨਹੀਂ ਬਣੀ ਆਪਣੀ ਵੀਰ ਦੀ। ਕਹਿੰਦਾ ਉਹ ਮੈਂ ਪਹਿਲੇ ਉਂਗਲਾਂ ਤੇ ਗਿਣਦੇ ਹੁੰਦੇ ਸੀ ਨਾ, ਤੇ ਕਹਿੰਦਾ ਮੈਥ ਦਾ ਪੁੱਛ ਲੈਣਾ ਕਿੰਨੀਆਂ ਗਾਟੀਆਂ, ਤੇ ਉਂਗਲਾਂ ਗਿਣ ਕੇ ਦੱਸ ਦੇਣਾ ਇਹਦਾ ਜਵਾਬ ਕੀ ਹੈ, ਕਿੰਨਾ ਹੈਗਾ।
ਹਾਂ।
ਕਹਿੰਦਾ ਨਹੀਂ, ਜੋ ਦਿਨ ਜਾਣਾ ਉਹ ਅੱਗੇ ਪਾ ਦੇਣਾ, ਬਸ ਠੀਕ ਹੈ
ਅੱਛਾ।
ਬਸ ਠੀਕ ਹੈ, ਮਾਸਟਰ ਕਹਿੰਦੇ
ਕਹਿੰਦਾ।
ਅੱਛਾ, ਇਹ ਵਾਕਿਆ ਪਹਿਲੇ ਮਾਰ ਬੜੀ ਪੈਂਦੀ ਹੁੰਦੀ ਸੀ ਹਨਾ ਸਕੂਲਾਂ 'ਚ
ਤੇਰਾ ਸਹੀ ਹੋਣਾ।
ਬੜੀ
ਪਹਿਲੇ ਸਕੂਲਾਂ 'ਚ
ਵੈਸੇ ਨਾ,
ਬੜੀ ਕੁੱਟ ਪੈਂਦੀ ਹੁੰਦੀ ਸੀ।
ਬੜੀ ਕੁੱਟ ਪੈਂਦੀ ਸੀ।
ਕਹਿੰਦੇ ਘਰ ਆਓ ਤਾਂ ਘਰ ਮਾਰ ਪੈਂਦੀ ਹੈ, ਸਕੂਲ ਆਓ ਤਾਂ ਸਕੂਲ ਮਾਰ ਪੈਂਦੀ।
ਅੱਛਾ, ਅੱਜ ਕੱਲ੍ਹ ਦੇ ਬੱਚੇ ਨਾ ਬੜੇ ਆਪਾਂ ਸੋਲ ਕਰ ਲਿੱਤੇ ਨੇ। ਅੱਜ ਕੱਲ੍ਹ ਦੇ ਬੱਚੇ ਨੂੰ ਨਾ ਆਪਾਂ ਮਾਰਦੇ ਆ, ਨਾ ਸਕੂਲਾਂ ਦੇ ਵਿੱਚ ਮਾਰ ਰਹੇ, ਲੇਕਿਨ ਪਹਿਲੇ ਦੌਰ ਦੇ ਵਿੱਚ ਕਹਿੰਦੇ ਸੀ ਸਕੂਲਾਂ 'ਚ ਵੀ ਕੁੱਟ ਪੈਂਦੀ ਸੀ, ਘਰੋਂ ਵੀ ਕੁੱਟ ਪੈਂਦੀ ਹੁੰਦੀ ਸੀ, ਠੀਕ ਹੈ।
ਵਾਕਈ। ਬਿਲਕੁਲ। ਹਾਂਜੀ। ਹਾਂਜੀ, ਘਰ ਵੀ ਕੁੱਟ ਪੈਂਦੀ ਹੁੰਦੀ ਸੀ ਵਾਕਈ।
ਤੇ ਤੁਸੀਂ ਇਹ ਵੇਖੋ ਕਿ ਅੱਜ ਦੇ ਬੱਚੇ ਏਡਾ ਵੱਡਾ ਫੈਸਲਾ ਨਹੀਂ ਲੈ ਸਕਦੇ, ਠੀਕ ਹੈ।
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਤੇ ਲੇਕਿਨ ਇਹ ਉਸ ਦੌਰ ਦੇ ਵਿੱਚ ਏਡੇ ਵੱਡੇ ਫੈਸਲੇ ਲੈ ਲਏ, ਘਰੋਂ ਭੱਜ ਕੇ ਕਿਸੇ ਬਾਬੇ ਦੇ ਨਾਲ ਰਲ ਗਏ।
ਹਾਂਜੀ, ਉਹ ਕਹਿੰਦੇ ਮੈਂ ਚਿੱਟਾ ਸੂਟ ਪਾ ਕੇ ਬਸਣਾ ਬਾਬਾ ਵੀ ਬਣ ਗਿਆ।
ਮੈਨੂੰ ਉਸ ਗੱਲ ਤੇ ਬੜਾ ਹਾਸਾ ਆਇਆ। ਕਹਿੰਦਾ ਸਾਡੀ ਭੂਆ ਜਿਸ ਬਾਬੇ ਦੇ ਨਾਲ ਅਸੀਂ ਲੱਗੇ ਹੋਏ ਸੀ ਨਾ ਚਾਦਰਾਂ ਲਪੇਟ ਕੇ, ਉਹਦੇ ਕੋਲ ਹੀ ਆ ਕੇ ਕਹਿੰਦੀ ਸੀ ਸਾਡਾ ਬੱਚਾ ਗਵਾਚ ਗਿਆ, ਤੇ ਮੈਂ ਅੰਦਰੋਂ ਹੀ ਸੋਚਦਾ ਹੁੰਦਾ ਸੀ ਅਸੀਂ ਆ ਭਾਈ ਉਹੀ।
ਇਹ ਸਾਨੂੰ ਹੀ ਲੱਭਦੀ ਫਿਰਦੀ ਹੈ ਤੇ ਬਾਬਾ ਕਦੀ ਉੱਥੇ ਭੋਗ ਚੜਾਈ ਜਾਂਦਾ, ਕਦੀ ਉੱਥੇ ਚੜਾਈ ਜਾ ਰਿਹਾ। ਉਹਨੂੰ ਇਹ ਨਹੀਂ ਪਤਾ ਪਿੱਛੇ ਖਲੋਤਾ ਹੋਇਆ ਜਵਾਕ।
ਵਾਕਈ ਆ ਜਿਹੜੇ ਵੈਸੇ ਔਰਤਾਂ ਕਈ ਹੁੰਦੀਆਂ ਨਾ, ਇਹ ਸਭ ਤੋਂ ਪਹਿਲੇ ਬਾਬਿਆਂ ਕੋਲ ਭੱਜਦੀਆਂ ਹਨਾ, ਏਦਾਂ ਦਾ ਕੋਈ ਵੀ ਮਸਲਾ ਮਸਾਇਲ ਹੋਵੇ।
ਅੱਛਾ, ਪਹਿਲੇ ਜ਼ਿਆਦਾ ਹੁੰਦਾ ਸੀ ਕਨਸੈਪਟ ਇਹ ਵਾਲਾ, ਹੁਣ ਤੇ ਘਟ ਗਿਆ ਹੋਇਆ। ਪਹਿਲੇ ਇਹ
ਪਹਿਲੇ ਬਹੁਤ
ਹਾਂ,
ਬਾਬਿਆਂ ਬੂਬਿਆਂ ਨੂੰ ਬਹੁਤ ਮੰਨਿਆ
ਜ਼ਿਆਦਾ ਹੁੰਦਾ।
ਬਹੁਤ ਕੰਮ ਹੁੰਦਾ ਸੀਗਾ ਇਹ ਕੰਮ
ਜਾਂਦਾ ਸੀ ਇਸੇ ਤਰ੍ਹਾਂ ਹੀ ਹੈ।
ਤੇ ਉਹ ਇੱਕ ਉਹ ਕਹਿੰਦੇ ਨੌਆਂ ਜਿਹਾਂ ਤੇ ਫਾਲ ਫੂਲ ਕੱਢਦੇ ਹੁੰਦੇ ਸੀਗੇ।
ਹਨਾ ਵੈਸੇ।
ਅੱਛਾ, ਮੈਨੂੰ ਨਹੀਂ ਉਹ ਪਤਾ ਫਾਲ ਵਾਲਾ ਸਿਸਟਮ, ਮੇਰਾ ਖਿਆਲ ਹੈ ਲਹਿੰਦੇ ਵਾਲੀ ਸਾਈਡ ਤੇ ਨਹੀਂ ਹੈ, ਲੇਕਿਨ ਚੜ੍ਹਦੇ ਵੱਲ ਹੋਏਗਾ।
ਹਾਂ, ਇਹ ਮੈਂ ਵੀ ਨਹੀਂ ਸੁਣਿਆ ਵੈਸੇ ਪਹਿਲੇ ਹਨਾ।
ਇੱਧਰ ਹੈ ਕਿ
ਨਹੀਂ, ਇੱਧਰ ਵੀ ਹੈਗਾ ਵਾ।
ਹਾਂ ਹਾਂ।
ਇੱਧਰ ਹੋਏਗਾ, ਲੇਕਿਨ ਅਸੀਂ ਉਹੀ ਸੁਣਿਆ ਕਿ ਉਹ ਜਾਂਦੇ ਨੇ, ਉਹ ਕੋਈ ਪੜ੍ਹਦੇ ਨੇ, ਕੋਈ ਆਪਣਾ ਉਹ ਦੱਸ ਦਿੰਦੇ ਨੇ ਕੋਈ ਕਿ ਇਸ ਤਰ੍ਹਾਂ ਕਰਕੇ
ਹਾਂ, ਏਦਾਂ ਕੁਛ। ਬਿਲਕੁਲ।
ਉਹ ਨਾ
ਕੋਈ ਨਾ ਕੋਈ ਉਹ ਹਿੰਟ ਦੇ ਹੀ ਦਿੰਦੇ ਨੇ।
ਹਾਂਜੀ।
ਮਤਲਬ ਇਹ ਤੁਹਾਨੂੰ ਮੈਂ ਸੁਣਾਉਣਾ, ਮੈਂ ਇਹ ਰੀਸੈਂਟਲੀ ਗੱਲ, ਕੋਈ ਮਹੀਨੇ 2 ਮਹੀਨੇ ਹੋ ਗਏ ਨੇ, ਚਾਚੂ ਜਿਹੜੇ ਨੇ ਸਜਾਦ, ਉਹ ਗਏ ਡੇਰੇ ਤੇ ਡੇਰੇ ਤੋਂ ਨਾ ਵਾਪਸ ਆ ਰਹੇ ਸੀ ਪੈਸੇ ਦੇ ਕੇ, ਤੇ ਉਹਨਾਂ ਦੇ ਪਰਸ ਦੇ ਵਿੱਚ ਨਾ ਤਕਰੀਬਨ ਕੋਈ 15 ਜਾਂ 20 ਹਜ਼ਾਰ ਹੋਏਗਾ, ਇੰਨੇ ਪੈਸੇ ਸੀਗੇ।
ਅੱਛਾ।
ਤੇ ਉਹ ਘਰੋਂ ਪੈਸੇ ਵੀ ਮਿਲੇ ਤੇ ਉਹ ਵਾਪਸ ਉੱਥੇ ਕੋਈ ਚੀਜ਼ ਦੇਣਾ ਤੇ ਬੱਚੇ ਵੀ ਉਹਨਾਂ ਦੇ ਨਾਲ ਸਨ। ਤੇ ਆਪਣਾ ਸਿਰਫ ਜਿਹੜਾ ਸੇਮ ਨਾਲਾ ਹੈ, ਸੇਮ ਨਾਲੇ ਤੇ ਕੋਈ ਜੰਪ ਲੱਗਾ ਜਾਂ ਅੱਬੂ ਮਿਲੇ ਉਹਨਾਂ ਨੂੰ, ਉੱਥੇ ਉਹਨਾਂ ਨੇ ਗੱਲਬਾਤ ਕਰਨ ਲੱਗ ਗਏ ਤੇ ਪਰਸ ਜਿਹੜਾ ਨਾ ਜੇਬੀ ਚੋਂ ਬਾਹਰ ਡਿੱਗ ਪਿਆ।
ਅੱਛਾ।
ਤੇ ਉਹ ਨਾ ਅੱਬੂ ਉਹ ਫਿਰ ਵਾਪਸ ਵੇਖਣ ਚਲੇ ਗਏ ਤੇ ਨਜ਼ਰ ਨਹੀਂ ਆਇਆ, ਪਤਾ ਨਹੀਂ ਕਿਸੇ ਨੇ ਚੁੱਕ ਲਿਆ ਜੋ ਵੀ ਸੀਗਾ।
ਹਮ।
ਜ਼ਾਹਰੀ ਗੱਲ ਆ ਕਿ ਇੰਨਾ ਰਸਤਾ ਚੱਲਦਾ ਵਾ, ਕਿਸੇ ਨਾ ਕਿਸੇ ਨੇ ਚੁੱਕ ਲਏ ਪੈਸੇ।
ਬਿਲਕੁਲ। ਹਾਂ।
ਤੇ ਉਹ ਸ਼ਾਮ ਨੂੰ ਨਾ ਚਾਚੂ ਦਾ ਇੱਕ ਜਾਣਨ ਵਾਲਾ ਸੀ ਐਵੇਂ ਹੀ, ਮੈਨੂੰ ਹੁਣ ਜਿਵੇਂ ਤਾਰੀ ਬਾਬਾ ਨੇ ਕਿਹਾ ਤੇ ਗੱਲ ਯਾਦ ਆ ਗਈ। ਉਹ ਨਾ ਕਹਿੰਦਾ, ਉਹ ਕਹਿੰਦਾ ਇਹ ਤਾਂ ਕੋਈ ਮੁਸ਼ਕਲ ਕੰਮ ਹੀ ਨਹੀਂ ਹੈਗਾ। ਮੈਂ ਸ਼ਾਮ ਨੂੰ, ਕਹਿੰਦੇ ਤੁਸੀਂ ਮੁਹੰਮਦ ਯਾਨ ਆਪਣਾ ਜਿਹੜਾ ਛੋਟਾ ਹੈ ਚਾਹੇ ਸਜਾਦ ਦਾ, ਉਹਨੂੰ ਬਿਠਾਇਆ। ਕਹਿੰਦਾ ਜੀ ਉਹ ਕੋਈ 7-8 ਸਾਲਾਂ ਦਾ ਬੱਚਾ ਹੋਵੇ, ਮੈਂ ਉਹਦੇ ਨਹੁੰ ਤੇ ਨਾ ਉਹਨੇ ਨੇਲ ਕਾਲਾ ਕਰਕੇ ਨਾ ਤੇ ਉੱਤੇ ਪੜ੍ਹਨਾ ਸ਼ੁਰੂ ਕਰ ਦਿੱਤਾ।
ਅੱਛਾ।
ਤੇ ਉਹ ਮੁਹੰਮਦ ਯਾਨ ਦੱਸੀ ਜਾਵੇ ਭਾਈ ਉਹ ਇੱਥੋਂ ਐਵੇਂ ਗਿਆ ਵਾ, ਐਵੇਂ ਗਿਆ ਫਲਾਣੀ ਜਗ੍ਹਾ ਤੇ, ਉਹ ਤੇ ਪਾਪਾ ਕਿਊ ਮਾਰਟ ਤੇ ਗਿਆ ਵਾ, ਉੱਥੋਂ ਜਾ ਕੇ ਉਹਨੇ।
ਓ।
ਅੱਛਾ, ਤੁਸੀਂ ਇੱਥੋਂ ਦੌੜਾਂ ਲਾਈ ਗਏ ਉਸ ਉਸ ਜਗ੍ਹਾ ਤੇ।
ਲੈ।
ਨਹੀਂ ਨਹੀਂ, ਅਸੀਂ ਨਹੀਂ ਗਏ, ਕਿਉਂਕਿ ਅਸੀਂ ਉਹ ਪੜ੍ਹ ਰਿਹਾ ਸੀ ਤੇ ਮੈਂ ਹੋ ਗਿਆ ਚਾਹੇ ਸਜਾਦ ਹੋ ਗਿਆ ਨਾ, ਹੱਸ ਰਹੇ ਸੀਗੇ। ਮਤਲਬ ਉਹ ਪਹਿਲੇ ਹੀ ਬੱਚਾ ਸੀਗਾ ਕਿ ਉਹਨੂੰ ਜਿਹੜੀ ਜਿਹੜੀ ਗੱਲ ਸੀ ਨਾ ਉਹ ਰਿਵਾਈਂਡ ਕੀਤੀ ਹੁੰਦੀ ਹੈ, ਜੋ ਉਹਨੂੰ ਦੱਸਿਆ ਹੁੰਦਾ ਨਾ, ਉਹ ਪਤਾ ਨਹੀਂ ਉਹਨਾਂ ਕੋਲ ਕੋਈ ਐਸੀ ਟ੍ਰਿਕ ਹੋਏਗੀ, ਲੇਕਿਨ ਉਹ ਬੱਚਾ ਬੋਲਦਾ ਸੀ, ਮਤਲਬ ਉਹ ਦੱਸ ਰਿਹਾ ਸੀ ਕਿ ਪਾਪਾ ਐਵੇਂ ਹੋ ਰਿਹਾ, ਹੁਣ ਐਵੇਂ ਹੋ ਰਿਹਾ।
ਹਾਂ। ਅੱਛਾ।
ਇਹ ਪਤਾ ਨਹੀਂ ਰੱਬ ਜਾਣਦਾ ਸੱਚਾ ਹੈ ਜਾਂ ਝੂਠ ਆ, ਲੇਕਿਨ ਮੈਂ
ਇਹ ਪਤਾ ਨਹੀਂ ਸਾਨੂੰ ਇਸ ਗੱਲ ਦੀਆਂ।
ਲੇਕਿਨ
ਗੱਲ ਕਰਨ ਦਾ ਮਕਸਦ ਇਹ ਹੈ ਕਿ ਭਾਈ ਲੱਭੀ ਕੋਈ ਸ਼ੈ ਨਹੀਂ।
ਹਾਂ, ਨਹੀਂ ਲੱਭਦੀ
End
ਐਟ the
ਹੈਗੀ।
of the moral ਕਿ ਲੱਭੀ ਕੋਈ ਚੀਜ਼ ਨਹੀਂ।
ਹਾਂ, ਇਹ ਵੈਸੇ ਜ਼ਿਆਦਾਤਰ ਝੂਠ ਹੀ ਹੁੰਦਾ ਵਾ ਹਨਾ।
ਅੱਛਾ, ਉਹਨਾਂ ਨੂੰ ਵੀ ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣੀ? ਉਹਨਾਂ ਨੇ ਕਿਹਾ ਜੀ ਇੱਕ ਮੁੰਡਾ ਸਾਡੇ ਵਿੱਚੋਂ ਜਿਹੜਾ ਵਾਪਸ ਚਲਾ ਗਿਆ ਸੀ,
ਹਾਂ,
ਹਾਂ।
ਉਹਨੇ ਜਾ ਕੇ ਦੱਸਿਆ ਕਿ ਸਾਨੂੰ ਕੋਈ ਚੁੱਕ ਕੇ ਲੈ ਗਿਆ। ਉਹਨੂੰ ਜਦੋਂ ਡਾਂਗਾ ਫੇਰੀਆਂ, ਉਹਨੇ ਕਿਹਾ ਨਹੀਂ, ਅਸੀਂ ਖੁਦ ਗਏ ਸੀ।
ਬਿਲਕੁਲ। ਹਾਂ।
ਉਹ
ਖੁਦ ਗਏ ਸੀ।
ਬਿਲਕੁਲ।
ਉਸ ਬਾਬੇ ਕੋਲ ਪਹੁੰਚ ਕੇ, ਕਿਉਂਕਿ ਬਾਬੇ ਨੇ ਅੱਗੇ ਇਹਨਾਂ ਨੂੰ ਭੇਜਿਆ ਹੋਇਆ ਸੀ, ਤੇ ਉਸੇ ਰਸਤੇ ਕਿਸੇ ਨਾ ਕਿਸੇ ਤਰ੍ਹਾਂ ਉਹ ਪਹੁੰਚ ਹੀ ਗਏ ਐਟ the ਐਂਡ ਇਹਨਾਂ ਦੇ ਕੋਲ।
ਹੂੰ। ਬਸ ਉਹਨਾਂ ਦੀ ਉਹ ਸੂਹ ਮਿਲਦੀ ਗਈ ਤੇ ਅੱਗੇ ਅੱਗੇ ਉਹ ਤੁਰੇ ਗਏ।
ਹਾਂ।
ਲੇਕਿਨ ਇਹ ਬੜੇ ਮਜ਼ੇ ਦੀਆਂ ਗੱਲਾਂ, ਬੜੀਆਂ ਹਾਸੀਆਂ ਖੇਡੀਆਂ ਵਾਲੀਆਂ ਗੱਲਾਂ ਹੁੰਦੀਆਂ ਇਹਨਾਂ ਦੀਆਂ।
ਬਿਲਕੁਲ।
ਇਹਨਾਂ ਦਾ ਬ੍ਰੌਡਕਾਸਟ
ਗਾਂ ਅੱਗੇ ਹੋਰ ਜ਼ਬਰਦਸਤ ਗੱਲਾਂ ਇਹਨਾਂ ਦੀਆਂ ਹੋਣੀਆਂ ਵਾ।
ਬ੍ਰੌਡਕਾਸਟ ਦੇਖਣ ਦਾ ਬਹੁਤ ਮਜ਼ਾ ਆਏਗਾ, ਠੀਕ ਹੈ।
ਬਿਲਕੁਲ।
ਇਹ ਆਪਣੇ ਵਿਊਵਰਸ ਨੂੰ ਪੁੱਛਦੇ ਆ ਉਹਨਾਂ ਨੂੰ ਕਿਵੇਂ ਲੱਗਾ, ਠੀਕ ਹੈ, ਕਮੈਂਟਸ ਦੇ ਜ਼ਰੀਏ ਜ਼ਰੂਰ ਦੱਸਣਾ।
ਤੇ ਕਿਹੜਾ ਕਿਹੜਾ ਕਮੈਂਟ ਕਰਕੇ ਦੱਸਣਾ, ਮੈਥ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਜਮਾ ਹੀ ਹਲਕਾ ਸੀਗਾ।
ਲੋ ਜੀ, ਐਸੀ ਅੱਜ ਦਾ ਸਾਡਾ ਰਿਐਕਟ ਸਾਨੂੰ ਤਾਂ ਬਹੁਤ ਵਧੀਆ ਲੱਗਾ, ਤੁਹਾਨੂੰ ਕਿਵੇਂ ਲੱਗਿਆ ਸਾਨੂੰ ਜ਼ਰੂਰ ਦੱਸਣਾ। ਮਿਲਦੇ ਆ ਨਵੀਂ ਵੀਡੀਓ 'ਚ, ਉਦੋਂ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ, ਅੱਲਾ ਹਾਫਿਜ਼।